ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜੋ ਮੇਰੇ ਹੱਥ ਵਿੱਚ ਤੁਸੀਂ ਵੇਖ ਰਹੇ ਜੇ, ਇਹ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿੱਦਿਅਕ ਤੇ ਭਲਾਈ ਟਰੱਸਟ ਚੰਡੀਗੜ੍ਹ ਵੱਲੋਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਬੜਾ ਅਨਮੋਲ ਵਡਮੁੱਲਾ ਖਜ਼ਾਨਾ, ਇੱਕ ਸੰਖੇਪ ਦੇ ਵਿੱਚ ਇਤਿਹਾਸ ਛਪਵਾਇਆ ਗਿਆ ਟਰੱਸਟ ਵੱਲੋਂ, ਜੋ ਕਿ ਬੜਾ ਹੀ ਸ਼ਲਾਘਾਯੋਗ ਉਪਰਾਲਾ ਆ, ਜਿਹੜਾ ਕਿ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਸੰਖੇਪ ਇਤਿਹਾਸ ਆ ਜਿਹੜਾ ਟਰੱਸਟ ਵੱਲੋਂ ਛਪਵਾਇਆ ਗਿਆ, ਉਹ ਅਸੀਂ ਆਪਣੇ ਨਗਰ ਗਲਾੜ ਪਿੰਡ ਦੀ ਸੰਗਤ ਨੂੰ ਘਰ ਘਰ ਜਾ ਕੇ ਭੇਂਟ ਕਰ ਚੁੱਕੇ ਹਾਂ। ਤੇ ਬਹੁਤ ਛੇਤੀ ਅਸੀਂ ਆਪਣੇ ਬਲਾਕ ਦੇ ਵਿੱਚ, ਪਾਤੜਾਂ ਬਲਾਕ ਦੇ ਵਿੱਚ ਟਰੱਸਟ ਵੱਲੋਂ, ਟਰੱਸਟ ਦੇ ਚੇਅਰਮੈਨ ਸਰਦਾਰ ਜਸਵੰਤ ਸਿੰਘ ਜੀ DDPO ਸਾਹਿਬ ਨੇ ਬਲਾਕ ਦੀ ਜ਼ਿੰਮੇਵਾਰੀ ਜਿਹੜੀ ਉਹ ਮੈਨੂੰ ਦਿੱਤੀ ਆ। ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਬਹੁਤ ਛੇਤੀ ਇਹ ਜਿਹੜਾ ਖਜ਼ਾਨਾ ਆ, ਇਹ ਬਲਾਕ ਦੇ ਜਿੰਨੇ ਵੀ ਮੇਰੇ ਅਧੀਨ ਪਿੰਡ ਆਉਂਦੇ ਨੇ ਬਲਾਕ ਦੇ, ਜਿੱਥੇ ਜਿੱਥੇ ਵੀ ਰੰਗਰੇਟਾ ਕੌਮ ਬੈਠੀ ਆ, ਸਮੁੱਚਾ ਸਿੱਖ ਜਗਤ ਬੈਠਾ ਆ, ਅਸੀਂ ਸੰਗਤ ਦੀ ਭੇਂਟ ਜ਼ਰੂਰ ਇਹ ਬਹੁਤ ਛੇਤੀ ਜਿਹੜਾ ਇਤਿਹਾਸ ਹੈ ਇਹ ਕਰਾਂਗੇ। ਸੰਖੇਪ ਦੇ ਵਿੱਚ ਜ਼ਰੂਰ ਆ, ਪਰ ਇਹਨੂੰ ਪੜ੍ਹ ਕੇ ਆਟੋਮੈਟਿਕਲੀ ਇੱਕ ਚਿਣਗ ਲੱਗਦੀ ਆ, ਇੱਕ ਜਾਗ ਲੱਗਦੀ ਆ। ਬੰਦੇ ਦਾ ਜਿਹੜਾ ਜ਼ਿਹਨ ਆ, ਕੁਦਰਤੀ ਤੌਰ 'ਤੇ ਉਹ ਇਸ ਪਾਸੇ ਵੱਲ ਜਾਂਦਾ ਕਿ ਇਹ ਜਿਹੜਾ ਇਤਿਹਾਸ ਆ, ਇਹ ਐਡਾ ਸੰਖੇਪ ਨਹੀਂ ਹੋ ਸਕਦਾ, ਇਹ ਵਿਸ਼ਾਲ ਆ। ਜਿਹੜੀਆਂ ਬਰੀਕੀਆਂ ਨੇ, ਉਹਨਾਂ ਨੂੰ ਜਾਣਨ ਦੀ ਜਿਹੜੀ ਆ ਉਹ ਚਾਹ ਜਿਹੜੀ ਪੈਦਾ ਹੁੰਦੀ ਆ ਇਨਸਾਨ ਦੇ ਅੰਦਰ। ਸੋ ਫਿਰ ਆਪ ਮੁਹਾਰਾ ਬੰਦਾ ਜਿਹੜਾ ਆਪ ਮੁਹਾਰੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸਮੁੱਚਾ ਇਤਿਹਾਸ ਫੋਲਣ ਦੀ, ਲੱਭਣ ਦੀ, ਜਾਣਨ ਦੀ ਕੋਸ਼ਿਸ਼ ਕਰਦਾ, ਜਿਹੜਾ ਕਿ ਸਾਡੇ ਵਿਦਵਾਨਾਂ ਵੱਲੋਂ, ਸਾਡੇ ਲੇਖਕਾਂ ਤੇ ਇਤਿਹਾਸਕਾਰਾਂ ਵੱਲੋਂ, ਲੇਖਕਾਂ ਵੱਲੋਂ ਲਿਖ ਕੇ ਛਪਵਾਇਆ ਜਾ ਚੁੱਕਾ। ਬਹੁਤ ਜ਼ਿਆਦਾ ਜੰਗੀ ਪੱਧਰ 'ਤੇ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਆ, ਸਾਡੇ ਸ਼ਹੀਦ ਹੋਰ ਵੀ ਜਿੰਨੇ ਸਾਡੀ ਕੌਮ ਦੇ ਸ਼ਹੀਦ ਹੋਏ ਨੇ, ਉਹਨਾਂ ਦਾ ਇਤਿਹਾਸ ਜਿਹੜਾ ਉਹ ਇਕੱਤਰ ਕਰਕੇ ਛਪਵਾਇਆ ਜਾ ਰਿਹਾ, ਸੰਗਤਾਂ 'ਚ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਇਹ ਜਿਹੜਾ ਟਰੱਸਟ ਵੱਲੋਂ ਬਹੁਤ ਵਧੀਆ ਉਪਰਾਲਾ ਇੱਕ, ਬਾਬਾ ਜੀ ਦੇ ਜੀਵਨ ਤੇ, ਬਾਬਾ ਜੀ ਦੇ ਸੰਘਰਸ਼ ਤੇ, ਬਾਬਾ ਜੀ ਦੇ ਆਤਮ ਸਮਰਪਣ ਤੇ ਝਾਤ ਮਾਰਨ ਵਾਸਤੇ। ਸੋ ਇਹ ਜਿਹੜਾ ਇਤਿਹਾਸ ਆ, ਕਹਿਣ ਨੂੰ ਤੇ ਸੰਖੇਪ ਆ, ਪਰ ਬੜਾ ਵਿਸ਼ਾਲ ਆ। ਸੋ ਆਪ ਸਭ ਸੰਗਤਾਂ ਦੀ ਨਜ਼ਰ ਇਹ ਸੰਖੇਪ ਇਤਿਹਾਸ ਕਰ ਰਿਹਾ ਜੀ। ਇਹ ਐਡਾ ਵੀ ਸੰਖੇਪ ਨਹੀਂ ਗਾ ਕਿ ਇੱਕ ਵੀਡੀਓ ਦੇ ਵਿੱਚ ਹੀ ਇਹ ਪੂਰਾ ਹੋ ਜਾਊਗਾ। ਇਹਦੇ ਵਾਸਤੇ ਵੀ ਮੈਨੂੰ ਘੱਟੋ ਘੱਟ ਦੋ ਵੀਡੀਓ ਜਿਹੜੀਆਂ ਉਹ ਬਣਾਉਣੀਆਂ ਪੈਣਗੀਆਂ ਜੀ। ਸੋ ਕੋਸ਼ਿਸ਼ ਕਰ ਰਿਹਾ ਆਪ ਸਭ ਜੀ ਦੇ ਨਾਲ ਇਹ ਵਿਸ਼ਾਲ ਇਤਿਹਾਸ ਸਾਂਝਾ ਕਰਨ ਦੀ। ਜੇਕਰ ਇਹ ਕੋਸ਼ਿਸ਼ ਚੰਗੀ ਲੱਗੇ ਤੇ ਕਿਰਪਾ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਸੰਗਤਾਂ ਦੇ ਵਿੱਚ। ਬਾਬਾ ਜੀਵਨ ਸਿੰਘ ਜੀ ਦੇ ਵਡਾਰੂ ਵੈਦਿਕ ਕਾਲ ਤੋਂ ਹੁੰਦੇ ਹੋਏ ਪੁਰਾਣਿਕ ਕਾਲ ਲੰਘ ਸਿੱਧੇ ਪੰਜਾਬ ਦੇ ਰਾਜਪੂਤੀ ਕਾਲ ਦੇ ਸ਼ਾਹੀ ਖੋਖਰ ਖਾਨਦਾਨ ਨਾਲ ਜਾ ਰਲਦੇ ਹਨ। ਇਸੇ ਖੋਖਰ ਖਾਨਦਾਨ ਦੇ ਚਿਰਾਗ ਬ੍ਰਹਮ ਗਿਆਨੀ ਭਾਈ ਕਲਿਆਣਾ ਜੀ ਨੇ ਆਪਣੇ ਅਧਿਕਾਰ ਖੇਤਰ ਹੇਠ ਰਾਏ ਨੰਗਲ ਪਿੰਡ ਵਸਾਇਆ, ਜਿਸ ਦਾ ਬਾਅਦ ਵਿੱਚ ਨਾਮ ਕੱਥੂ ਰੰਧਾਵੇ ਦੇ ਆਉਣ ਨਾਲ ਕੱਥੂ ਨੰਗਲ ਪੈ ਗਿਆ। ਇਹਨਾਂ ਦੇ ਵੱਡ ਵਡੇਰੇ ਮਲਕ ਖੋਖਰ ਅਤੇ ਉਸ ਦੇ ਸਪੁੱਤਰ ਰਾਜਾ ਦਸ਼ਰਥ ਖੋਖਰ ਨੇ ਲਾਹੌਰ, ਜਲੰਧਰ ਅਤੇ ਸਰਹੰਦ ਆਦਿ ਪਰਗਨਿਆਂ ਤੇ ਕਾਫੀ ਸਮਾਂ ਰਾਜ ਕੀਤਾ। ਜਦੋਂ ਗੁਰੂ ਨਾਨਕ ਦੇਵ ਜੀ ਕੱਥੂ ਨੰਗਲ ਆਏ ਤਾਂ ਭਾਈ ਕਲਿਆਣਾ ਜੀ ਅਤੇ ਬਾਬਾ ਬੁੱਢਾ ਜੀ ਨੇ ਦਰਸ਼ਨ ਕੀਤੇ ਅਤੇ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਭਾਈ ਕਲਿਆਣਾ ਜੀ ਨੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਛੇਵੀਂ ਪਾਤਸ਼ਾਹੀ ਤੱਕ ਗੁਰੂ ਘਰ ਦੀ ਬੇਅੰਤ ਸੇਵਾ ਕੀਤੀ। ਇਹ ਹਵਾਲਾ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਦੇ ਵਿੱਚ ਆ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਕਾਰ ਸੇਵਾ ਸ਼ੁਰੂ ਕੀਤੀ ਤਾਂ ਭਾਈ ਕਲਿਆਣਾ ਜੀ ਨੇ ਰਿਆਸਤ ਮੰਡੀ ਜਾ ਕੇ ਲੱਕੜ ਲਿਆਉਣ ਦੀ ਸੇਵਾ ਕੀਤੀ ਅਤੇ ਸਿੱਖੀ ਦਾ ਪ੍ਰਚਾਰ ਕੀਤਾ। ਇਹਨਾਂ ਦੇ ਉਪਦੇਸ਼ ਨਾਲ ਹੀ ਰਾਜਾ ਹਰੀ ਸੈਨ ਗੁਰੂ ਘਰ ਦਾ ਸ਼ਰਧਾਲੂ ਬਣਿਆ। ਜਦੋਂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਬਾਦਸ਼ਾਹ ਜਹਾਂਗੀਰ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਤਾਂ ਗੁਰੂ ਜੀ ਨੇ ਜਾਣ ਤੋਂ ਪਹਿਲਾਂ ਸਾਰਾ ਕਾਰੋਬਾਰ ਮੁਖੀ ਸਿੱਖਾਂ ਭਾਈ ਕਲਿਆਣਾ ਜੀ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਬਹਿਲੋ ਜੀ ਅਤੇ ਭਾਈ ਭਗਤੂ ਜੀ ਨੂੰ ਸੰਭਾਲ ਕੇ ਗਏ ਸਨ। ਤਵਾਰੀਖ ਗੁਰੂ ਖਾਲਸਾ ਭਾਗ ਪਹਿਲੇ ਦੇ ਹਵਾਲੇ ਅਨੁਸਾਰ। ਭਾਈ ਕਲਿਆਣਾ ਜੀ ਦੇ ਜੋਤੀ ਜੋਤ ਸਮਾਉਣ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਮਦਾਸ ਵਿਖੇ ਆਪਣੇ ਹੱਥੀਂ ਸੰਸਕਾਰ ਕੀਤਾ, ਜਿੱਥੇ ਗੁਰਦੁਆਰਾ ਤਪ ਅਸਥਾਨ ਬਾਬਾ ਬੁੱਢਾ ਜੀ ਦੀ ਪੱਛਮੀ ਬਾਹੀ ਦੇ ਕੋਨੇ ਤੇ ਅਸਮਾਨੀ ਖੂਹੀ ਦੇ ਕੋਲ ਭਾਈ ਕਲਿਆਣਾ ਜੀ ਦੀ ਸਮਾਧ ਬਣੀ ਹੋਈ ਹੈ। ਇਹਨਾਂ ਦੇ ਸਪੁੱਤਰ ਸੰਗੀਤ ਆਚਾਰਿਆ ਭਾਈ ਸੁਖਭਾਨ ਜੀ ਨੇ ਪਿੰਡ ਰਾਇਸੀਨਾ, ਹੁਣ ਰਕਾਬਗੰਜ, ਦਿੱਲੀ, ਮੁਹੱਲਾ ਦਿਲਵਾਲੀ, ਦਿੱਲੀ ਵਿੱਚ ਆਪਣੇ ਪਿਤਾ ਭਾਈ ਕਲਿਆਣਾ ਜੀ ਦੇ ਯੋਗਦਾਨ ਨੂੰ ਅਮਰਤਵ ਦੇਣ ਲਈ ਆਪਣੇ ਪਿਤਾ ਦੇ ਨਾਮ ਤੇ ਭਾਈ ਕਲਿਆਣੇ ਦੀ ਧਰਮਸ਼ਾਲਾ ਬਣਾਈ, ਜਿੱਥੇ ਸੰਗੀਤ ਵਿਦਿਆਲਾ ਸਥਾਪਿਤ ਕੀਤਾ। ਸੰਗਤਾਂ ਦੂਰ ਦੁਰਾਡੇ ਤੋਂ ਗੁਰਬਾਣੀ ਦਾ ਕੀਰਤਨ ਅਤੇ ਸੰਗੀਤ ਸਿੱਖਣ ਆਉਂਦੀਆਂ ਸਨ। ਪੰਜਾਬ ਤੋਂ ਆਉਂਦੀ ਹਰ ਸੰਗਤ ਵੀ ਇੱਥੇ ਠਹਿਰਦੀ ਸੀ। ਡਾਕਟਰ ਤਾਰਨ ਸਿੰਘ ਦੀ ਰਚਨਾ ਗੁਰੂ ਤੇਗ ਬਹਾਦਰ ਜੀਵਨ ਸੰਦੇਸ਼ ਤੇ ਸ਼ਹਾਦਤ ਅਨੁਸਾਰ ਗੁਰੂ ਤੇਗ ਬਹਾਦਰ ਜੀ, ਗੁਰੂ ਹਰਿਰਾਏ ਜੀ ਅਤੇ ਗੁਰੂ ਹਰਕ੍ਰਿਸ਼ਨ ਜੀ ਆਪਣੀ ਦਿੱਲੀ ਫੇਰੀਆਂ ਦੌਰਾਨ ਅਕਸਰ ਭਾਈ ਕਲਿਆਣੇ ਦੀ ਧਰਮਸ਼ਾਲਾ ਵਿੱਚ ਠਹਿਰਦੇ ਸਨ। ਭਾਈ ਸਦਾਨੰਦ ਜੀ ਵੀ 1654-55 ਈਸਵੀ ਤੋਂ ਪਹਿਲਾਂ ਸੰਗੀਤ ਸਿੱਖਣ ਲਈ ਆਪਣੇ ਭਰਾ ਭਾਈ ਆਗਿਆ ਰਾਮ ਜੀ ਪਾਸ ਇਸੇ ਧਰਮਸ਼ਾਲਾ ਵਿੱਚ ਠਹਿਰੇ ਸਨ। ਇਸ ਦੇ ਨਜ਼ਦੀਕ ਭਾਈ ਸਦਾਨੰਦ ਜੀ ਦੇ ਸਹੁਰਾ ਸਾਹਿਬ ਪੰਡਤ ਸ਼ਿਵ ਨਾਰਾਇਣ ਰਹਿੰਦੇ ਸਨ। ਭਾਈ ਸੁਖਭਾਨ ਜੀ ਦੇ ਸਪੁੱਤਰ ਸੁਰਤਾਲ ਪ੍ਰਬੀਨ ਭਾਈ ਜਸਭਾਨ ਜੀ, ਭਾਈ ਜਸਭਾਨ ਜੀ ਦੇ ਸਪੁੱਤਰ ਕੌਮ ਸੰਸਥਾਪਕ ਭਾਈ ਆਗਿਆ ਰਾਮ ਜੀ ਅਤੇ ਗੁਰਮਤਿ ਸ਼ਾਹਕਾਰ ਸ਼ਹੀਦ ਭਾਈ ਸਦਾਨੰਦ ਜੀ। ਭਾਈ ਸਦਾਨੰਦ ਜੀ ਬਾਬਾ ਬਕਾਲਾ ਵਿਖੇ 1644 ਤੋਂ 1664 ਈਸਵੀ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਕਰਦੇ ਰਹੇ। ਨੌਵੇਂ ਪਾਤਸ਼ਾਹ ਨੇ ਆਪਣੀ ਪਹਿਲੀ ਯਾਤਰਾ ਦੌਰਾਨ 13 ਅਕਤੂਬਰ 1657 ਈਸਵੀ ਨੂੰ ਭਾਈ ਸਦਾਨੰਦ ਜੀ ਦੀ ਸ਼ਾਦੀ ਕੋਇਲ ਨਗਰ, ਹੁਣ ਅਲੀਗੜ੍ਹ ਵਿਖੇ ਪੰਡਤ ਸ਼ਿਵ ਨਾਰਾਇਣ ਦੀ ਸਪੁੱਤਰੀ ਬੀਬੀ ਲਾਜਵੰਤੀ ਉਰਫ ਪ੍ਰੇਮੋ ਉਰਫ ਪ੍ਰੇਮ ਕੌਰ ਜੀ ਨਾਲ ਆਪ ਕਰਵਾਈ। ਗੁਰੂ ਜੀ ਦੇ ਆਸ਼ੀਰਵਾਦ ਨਾਲ ਦੂਜੀ ਯਾਤਰਾ ਦੌਰਾਨ 13 ਦਸੰਬਰ 1661 ਈਸਵੀ ਨੂੰ ਸਦਾਨੰਦ ਅਤੇ ਮਾਤਾ ਪ੍ਰੇਮੋ ਜੀ ਦੇ ਗ੍ਰਹਿ ਪਟਨਾ ਸਾਹਿਬ ਵਿਖੇ ਗੁਰਦੁਆਰਾ ਗਾਈ ਘਾਟ ਵਾਲੇ ਸਥਾਨ ਤੇ ਭਾਈ ਜੈਤਾ ਜੀ ਦਾ ਪ੍ਰਕਾਸ਼ ਹੋਇਆ। ਬਾਲਕ ਦਾ ਨਾਮ ਜੈਤਾ ਨੌਵੇਂ ਪਾਤਸ਼ਾਹ ਨੇ ਆਪ ਰੱਖਿਆ। ਜੈਤਾ ਮਤਲਬ ਹਰ ਮੈਦਾਨ ਜੇਤੂ, ਜਿਹਨੂੰ ਕੋਈ ਜਿੱਤ ਨਾ ਸਕੇ। ਗੁਰੂ ਘਰ ਵਿੱਚ ਗੁਰਮਤਿ ਅਨੁਸਾਰ ਭਾਈ ਜੈਤਾ ਜੀ ਦਾ ਪਾਲਣ ਪੋਸ਼ਣ ਹੋਇਆ। ਇੱਥੋਂ ਤੱਕ ਕਿ ਪ੍ਰਸ਼ਾਦਾ ਛਕਾਉਣ ਵੇਲੇ ਬੇਬੇ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਗੁਰਮਤਿ ਬਹਾਦਰਾਂ ਦੀਆਂ ਕਹਾਣੀਆਂ ਸੁਣਾਉਂਦੇ ਸਨ। ਗੁਰੂ ਘਰ ਵਿੱਚ ਵਿੱਦਿਆ ਅਤੇ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ ਭਾਈ ਜੈਤਾ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਨਾਲ ਬਚਪਨ ਵਿੱਚ ਭਾਈ ਜੈਤਾ ਜੀ ਅਤੇ ਉਹਨਾਂ ਦੇ ਛੋਟੇ ਭਰਾ ਭਾਈ ਸੰਗਤਾ ਜੀ ਪਟਨਾ ਸਾਹਿਬ ਅਤੇ ਅਨੰਦਪੁਰ ਸਾਹਿਬ ਇਕੱਠੇ ਪੜ੍ਹਦੇ ਅਤੇ ਖੇਡਦੇ ਰਹੇ। ਗੁਰੂ ਘਰ ਵਿੱਚ ਗੁਰਮਰਿਆਦਾ ਅਨੁਸਾਰ ਜਵਾਨ ਹੋਏ। ਸੰਖੇਪ 10 ਗੁਰੂ ਕਥਾ ਦੇ ਹਵਾਲੇ ਅਨੁਸਾਰ ਹੈ ਜੀ। ਗੁਰੂ ਤੇਗ ਬਹਾਦਰ ਸਾਹਿਬ ਨੇ ਭਾਈ ਜੈਤਾ ਜੀ ਦੀਆਂ ਗੁਰਮਤਿ ਦੀ ਤਰੱਕੀ ਪ੍ਰਤੀ ਸੇਵਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੇ ਪੰਜ ਪਿਆਰਿਆਂ ਵਿੱਚ ਸ਼ਾਮਲ ਕੀਤਾ। ਮਹਾਨ ਕੋਸ਼ ਦੇ ਅਨੁਸਾਰ ਜਦੋਂ ਵੀ ਨੌਵੇਂ ਅਤੇ 10ਵੇਂ ਪਾਤਸ਼ਾਹ ਪ੍ਰਚਾਰ ਦੌਰਿਆਂ ਤੇ ਜਾਂਦੇ ਤਾਂ ਭਾਈ ਜੈਤਾ ਜੀ ਹਮੇਸ਼ਾ ਹੀ ਉਹਨਾਂ ਦੇ ਨਾਲ ਹੁੰਦੇ। ਉਹ ਗੁਰੂ ਜੀ ਦੇ ਨੀਤੀਵਾਨ ਸਲਾਹਕਾਰ ਸਨ। ਗੁਰੂ ਜੀ ਦੀ ਤੀਜੀ ਯਾਤਰਾ ਦੌਰਾਨ ਪਟਨਾ ਸਾਹਿਬ ਵਿਖੇ 22 ਦਸੰਬਰ 1666 ਈਸਵੀ ਨੂੰ ਗੁਰੂ ਜੀ ਦੇ ਘਰ ਇਕਲੌਤੇ ਬੇਟੇ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਅਤੇ ਅਗਲੇ ਦਿਨ 23 ਦਸੰਬਰ ਨੂੰ ਭਾਈ ਸਦਾਨੰਦ ਜੀ ਦੇ ਘਰ ਭਾਈ ਸੰਗਤੇ ਜੀ ਦਾ ਜਨਮ ਹੋਇਆ। ਬਾਦਸ਼ਾਹ ਔਰੰਗਜ਼ੇਬ ਨੇ ਆਪਣੇ ਸਾਢੂ ਇਫਤਖਾਰ ਖਾਨ ਨੂੰ ਕਸ਼ਮੀਰ ਦਾ ਸੂਬੇਦਾਰ ਥਾਪ ਕੇ ਹੁਕਮ ਦਿੱਤਾ ਕਿ ਸਾਰੇ ਭਾਰਤ ਵਿੱਚ ਇੱਕ ਹੀ ਧਰਮ ਕਰਨਾ ਹੈ, ਇਸਲਾਮ, ਇੱਕੋ ਹੀ ਧਰਮ ਸਥਾਪਿਤ ਕਰਨਾ ਹੈ। ਉਸ ਨੇ ਇਸਲਾਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਹਰ ਹੀਲਾ ਵਰਤਿਆ, ਲਾਲਚ, ਡਰ, ਤਸ਼ੱਦਦ ਤੇ ਕਤਲੇਆਮ ਕੀਤਾ। ਇਸ ਜ਼ੁਲਮ ਦਾ ਸ਼ਿਕਾਰ ਹੋਇਆ ਕਸ਼ਮੀਰੀ ਪੰਡਤਾਂ ਦਾ ਇੱਕ ਵਫਦ ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ 25 ਮਈ 1675 ਈਸਵੀ ਨੂੰ ਅਨੰਦਪੁਰ ਸਾਹਿਬ ਪਹੁੰਚਿਆ।
ਅਤੇ ਪੰਡਤਾਂ ਦੀ ਲੂੰ ਕੰਡੇ ਖੜ੍ਹੇ ਕਰ ਦੇਣ ਵਾਲੀ ਦਾਸਤਾਨ ਸੁਣ ਕੇ ਗੁਰੂ ਜੀ ਡੂੰਘੀ ਸੋਚ ਵਿੱਚ ਲੀਨ ਹੋ ਗਏ। ਪੰਡਤ ਰੋ ਰਹੇ ਸਨ। ਸਾਹਿਬਜ਼ਾਦਾ ਗੋਬਿੰਦ ਰਾਏ ਜੀ ਹਾਣੀਆਂ ਦੇ ਨਾਲ ਖੇਡ ਕੇ ਆਏ। ਪਿਤਾ ਜੀ ਦੀ ਗੋਦ ਵਿੱਚ ਬੈਠੇ ਵੇਖ ਕੇ ਬੋਲੇ, "ਪਿਤਾ ਜੀ, ਇਹ ਕਿਉਂ ਰੋ ਰਹੇ ਹਨ?" ਨੌਵੇਂ ਪਾਤਸ਼ਾਹ ਕਹਿਣ ਲੱਗੇ, "ਬੇਟਾ, ਇਹਨਾਂ ਦੇ ਧਰਮ ਨੂੰ ਖ਼ਤਰਾ ਹੈ।" ਗੋਬਿੰਦ ਰਾਏ ਜੀ ਨੇ ਪੁੱਛਿਆ, "ਪਿਤਾ ਜੀ, ਇਹਨਾਂ ਦਾ ਧਰਮ ਕਿਵੇਂ ਬਚ ਸਕਦਾ ਹੈ?" ਗੁਰੂਦੇਵ ਨੇ ਬਚਨ ਕੀਤੇ, "ਬੇਟਾ, ਕੋਈ ਮਹਾਨ ਪੁਰਸ਼ ਬਲੀਦਾਨ ਦੇਵੇ, ਆਪਣਾ ਪਵਿੱਤਰ ਲਹੂ ਡੋਲ੍ਹੇ।" ਤਾਂ ਗੋਬਿੰਦ ਰਾਏ ਜੀ ਹੱਸ ਕੇ ਕਹਿਣ ਲੱਗੇ, "ਆਸ਼ਿਕ ਸੱਚ ਦੇ ਮਰਨੋਂ ਨਾ ਰੁਕਦੇ ਨੇ। ਗੁਰੂ ਨਾਨਕ ਤੋਂ ਵੱਡਾ ਹੈ ਕੌਣ ਜੱਗ ਤੇ? ਤਿੰਨ ਲੋਕ ਜਿਸ ਦੇ ਦਰ ਤੇ ਝੁਕਦੇ ਨੇ।" ਨੌਵੇਂ ਪਾਤਸ਼ਾਹ ਨੇ ਗੋਬਿੰਦ ਰਾਏ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਬਹੁਤ ਖੁਸ਼ ਹੋਏ ਅਤੇ ਪੰਡਤਾਂ ਨੂੰ ਕਿਹਾ, "ਜਾਓ, ਸੂਬੇਦਾਰ ਨੂੰ ਕਹਿ ਦਿਓ, ਜੇਕਰ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਸਲਾਮ ਕਬੂਲ ਕਰ ਲੈਣ ਤਾਂ ਅਸੀਂ ਆਪਣੇ ਆਪ ਮੁਸਲਮਾਨ ਹੋ ਜਾਵਾਂਗੇ।" ਗੁਰੂ ਜੀ 20 ਜੁਲਾਈ 1675 ਨੂੰ ਦਿੱਲੀ ਵੱਲ ਨੂੰ ਚੱਲ ਪਏ ਅਤੇ ਭਾਈ ਸਦਾਨੰਦ ਜੀ ਨੂੰ ਭਾਈ ਕਲਿਆਣੇ ਦੀ ਧਰਮਸ਼ਾਲਾ ਦਿੱਲੀ ਪਹੁੰਚਣ ਲਈ ਆਦੇਸ਼ ਦੇ ਗਏ, ਤਾਂ ਜੋ ਉਹ ਦਿੱਲੀ ਦੀਆਂ ਘਟਨਾਵਾਂ ਤੇ ਨਜ਼ਰ ਰੱਖ ਸਕਣ। ਗੁਰੂ ਜੀ ਨੂੰ 15 ਸਤੰਬਰ 1675 ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਭਾਈ ਊਦੇ ਜੀ ਅਤੇ ਭਾਈ ਗੁਰਦਿੱਤਾ ਜੀ ਸਮੇਤ ਆਗਰੇ ਤੋਂ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ। ਗੁਰੂ ਜੀ ਦੀ ਆਗਿਆ ਨਾਲ ਭਾਈ ਜੈਤਾ ਜੀ, ਭਾਈ ਗੁਰਦਿੱਤਾ ਜੀ ਅਤੇ ਭਾਈ ਊਦਾ ਜੀ ਜੇਲ੍ਹ ਵਿੱਚੋਂ ਬਾਹਰ ਆ ਗਏ ਅਤੇ ਭਾਈ ਕਲਿਆਣੇ ਦੀ ਧਰਮਸ਼ਾਲਾ ਪਿੰਡ ਰਾਇਸੀਨਾ, ਹੁਣ ਰਕਾਬਗੰਜ ਵਿੱਚ ਠਹਿਰ ਕੇ ਦਿੱਲੀ ਦੀਆਂ ਰਾਜਸੀ ਘਟਨਾਵਾਂ ਤੇ ਨਜ਼ਰ ਰੱਖ ਰਹੇ ਸਨ। ਇੱਥੇ ਮੈਂ ਇੱਕ ਗੱਲ ਦੱਸਦਾ, ਅੱਗੇ ਜਾ ਕੇ ਇਹਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਆਊਗਾ। ਬਹੁਤ ਸੱਜਣ ਕਹਿਣਗੇ ਕਿ ਇੱਦਾਂ ਹੀ ਕਿਵੇਂ ਬਾਹਰ ਆ ਗਏ। ਅਸਲ ਦੇ ਵਿੱਚ ਔਰੰਗਜ਼ੇਬ ਦੀ ਬੇਟੀ, ਜਿਹਦਾ ਨਾਂ ਜ਼ੇਬੁਨਿਸਾ ਸੀਗਾ, ਤੇ ਕੋਤਵਾਲ ਖਵਾਜਾ ਅਬਦੁੱਲਾ, ਇਹ ਦੋਵੇਂ ਹੀ ਗੁਰੂ ਘਰ ਦੇ ਤੇ ਗੁਰੂ ਸਾਹਿਬ ਦੇ ਸ਼ਰਧਾਲੂ ਸੀਗੇ। ਗੁਰੂ ਪ੍ਰਤੀ ਇਹਨਾਂ ਦੀ ਜਿਹੜੀ ਨਿਮਰਤਾ ਸੀਗੀ, ਉਹ ਆਪ ਮੁਹਾਰੀ ਸੀਗੀ ਤੇ ਇਹ ਨਹੀਂ ਸੀ ਚਾਹੁੰਦੇ ਕਿ ਗੁਰੂ ਸਾਹਿਬ ਦਾ ਕੋਈ ਨੁਕਸਾਨ ਹੋਵੇ। ਸੋ ਇਹ ਗੁਰੂ ਸਾਹਿਬ ਦੇ ਸਿੱਧੇ ਲਫ਼ਜ਼ਾਂ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਮੰਨਣ ਵਾਲੇ ਸਨ। ਸੋ ਜਿਹੜੀ ਔਰੰਗਜ਼ੇਬ ਦੀ ਬੇਟੀ ਸੀ, ਉਹਨੇ ਖਵਾਜਾ ਅਬਦੁੱਲਾ ਨੂੰ, ਕੋਤਵਾਲ ਨੂੰ ਹੁਕਮ ਕੀਤਾ ਹੋਇਆ ਸੀਗਾ ਕਿ ਗੁਰੂ ਸਾਹਿਬ ਨੂੰ ਜਾਂ ਉਹਦੇ ਸਿੱਖਾਂ ਨੂੰ ਇੱਥੋਂ ਆਉਣ ਜਾਣ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਸੋ ਇਹ ਬੜੀ ਲੰਮੀ ਕਹਾਣੀ ਆ, ਜਿਹੜੇ ਵਿਦਵਾਨ ਜਾਣਦੇ ਨੇ ਉਹਨਾਂ ਨੂੰ ਭਲੀ ਭਾਂਤ ਪਤਾ, ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ, ਉਹ ਜਿਹੜਾ ਸਮੁੱਚਾ ਇਤਿਹਾਸ ਆ, ਉਹ ਲੈ ਕੇ ਪੜ੍ਹ ਸਕਦੇ ਨੇ ਜੀ। ਰੰਗਰੇਟਿਆਂ ਦਾ ਇਤਿਹਾਸ, ਪੰਜਵਾਂ ਸਾਹਿਬਜ਼ਾਦਾ, ਇਤਿਹਾਸ ਵਿੱਚ ਮਜ਼੍ਹਬੀ ਸਿੱਖਾਂ ਦਾ ਯੋਗਦਾਨ, ਜਾਂ ਹੋਰ ਵੀ ਬੜੇ ਆਪਣੇ ਇਤਿਹਾਸਕਾਰ ਨੇ ਜਿਨ੍ਹਾਂ ਨੇ ਸਾਡੀ ਝੋਲੀ ਦੇ ਵਿੱਚ ਵਡਮੁੱਲਾ ਜਿਹੜਾ ਇਤਿਹਾਸ ਉਹ ਪਾਇਆ ਆ। ਸੋ ਗੁਰੂ ਜੀ ਨੇ ਜੇਲ੍ਹ ਵਿੱਚ ਰਚੇ 57 ਸ਼ਲੋਕ, ਗੁਰਗੱਦੀ ਦੀ ਸਮੱਗਰੀ, 5 ਪੈਸੇ ਨਾਰੀਅਲ ਅਤੇ ਤਿਲਕ ਅਤੇ ਪੱਤਰ ਦੇ ਕੇ ਭਾਈ ਜੈਤਾ ਜੀ ਨੂੰ ਅਨੰਦਪੁਰ ਭੇਜਿਆ। ਭਾਈ ਜੈਤਾ ਜੀ ਨੇ ਸਾਰੀ ਸਮੱਗਰੀ ਸਾਹਿਬਜ਼ਾਦਾ ਗੋਬਿੰਦ ਰਾਏ ਨੂੰ ਸੌਂਪ ਦਿੱਤੀ, ਜੋ ਦਸਵੇਂ ਪਾਤਸ਼ਾਹ ਦੇ ਰੂਪ ਵਿੱਚ ਸਥਾਪਿਤ ਹੋ ਗਏ। ਇਸੇ ਤਰ੍ਹਾਂ ਭਾਈ ਜੈਤਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰਾਉਣ ਵਿੱਚ ਵਿਸ਼ੇਸ਼ ਤੇ ਵਡਮੁੱਲਾ ਯੋਗਦਾਨ ਪਾਇਆ। ਸਿੱਖ ਪੰਥ ਉਹਨਾਂ ਦਾ ਹਮੇਸ਼ਾ ਰਿਣੀ ਰਹੇਗਾ। ਭਾਈ ਜੈਤਾ ਜੀ ਨੇ ਟੇਢੇ ਮੇਢੇ ਤੇ ਵਿਖੜੇ ਰਾਹਾਂ ਤੋਂ ਪੈਦਲ ਤੁਰ ਕੇ, ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਦਿੱਲੀ ਤੇ ਅਨੰਦਪੁਰ ਸਾਹਿਬ ਵਿਚਕਾਰ ਚਿੱਠੀਆਂ ਦਾ ਆਦਾਨ ਪ੍ਰਦਾਨ ਕਰਦੇ ਰਹੇ ਤੇ ਦਿੱਲੀ ਦਰਬਾਰ ਦੀਆਂ ਰਾਜਸੀ ਸਰਗਰਮੀਆਂ ਅਨੰਦਪੁਰ ਸਾਹਿਬ ਤੱਕ ਪਹੁੰਚਾਉਣ ਨੂੰ ਆਪਣਾ ਪਰਮ ਧਰਮ ਸਮਝਦੇ ਰਹੇ। ਇਸ ਤਰ੍ਹਾਂ ਉਹਨਾਂ ਨੇ ਇੱਕ ਚਤਰ, ਸੁਜਾਨ, ਹਰਕਾਰੇ ਅਤੇ ਸੂਹੀਏ ਦੀ ਭੂਮਿਕਾ ਨਿਭਾਈ। ਬਾਬਾ ਜੀ ਸੰਸਾਰੀ ਤੌਰ ਤੇ ਬਹੁਤ ਚੇਤਨ ਸਨ। ਵਿਉਂਤਬੰਦੀ ਕਰਨ ਵੇਲੇ ਹਰ ਪਹਿਲੂ ਧਿਆਨ ਵਿੱਚ ਰੱਖਦੇ ਸਨ। ਉਹ ਕੇਵਲ ਮਹਾਨ ਯੋਧਾ ਹੀ ਨਹੀਂ ਸਨ, ਸਗੋਂ ਇੱਕ ਮਹਾਨ ਯੋਜਨਾਕਾਰ ਤੇ ਰਾਜਸੀ ਸੂਝ-ਬੂਝ ਰੱਖਣ ਵਾਲੀ ਤੀਖਣ ਬੁੱਧੀਮਾਨ ਸ਼ਖਸੀਅਤ ਸਨ। ਦਿੱਲੀ ਦੇ ਹਾਲਾਤ ਦੱਸੇ ਕਿ ਹੋਣੀ ਅਟੱਲ ਹੈ। ਬਾਲ ਗੋਬਿੰਦ ਰਾਏ ਜੀ ਨੇ ਭਰੇ ਦੀਵਾਨ ਵਿੱਚ ਬੈਠੀ ਸੰਗਤ ਕੋਲੋਂ ਸ਼ਹਾਦਤ ਹੋ ਜਾਣ ਉਪਰੰਤ ਗੁਰੂ ਪਿਤਾ ਜੀ ਦੇ ਸੀਸ ਅਤੇ ਧੜ ਲਿਆਉਣ ਦੇ ਜੋਖਮ ਭਰੇ ਕੰਮ ਦੀ ਜ਼ਿੰਮੇਵਾਰੀ ਲੈਣ ਲਈ ਨਿਡਰ ਸੂਰਮੇ ਨਿੱਤਰਨ ਦੀ ਲਲਕਾਰ ਦਿੱਤੀ ਤਾਂ ਚਾਰੇ ਪਾਸੇ ਚੁੱਪ ਦਾ ਸੰਨਾਟਾ ਛਾ ਗਿਆ। ਜਦੋਂ ਕੋਈ ਨਾ ਉੱਠਿਆ ਤਾਂ ਭਾਈ ਜੈਤਾ ਜੀ ਨੇ ਇਹ ਜ਼ਿੰਮੇਵਾਰੀ ਵੀ ਆਪਣੇ ਸਿਰ ਲਈ। ਦਸਵੇਂ ਪਾਤਸ਼ਾਹ ਤੋਂ ਪੱਤਰ ਲੈ ਕੇ ਅਤੇ ਭੇਸ ਬਦਲ ਕੇ ਦਿੱਲੀ ਭਾਈ ਕਲਿਆਣੇ ਦੀ ਧਰਮਸ਼ਾਲਾ ਪਿੰਡ ਰਾਇਸੀਨਾ ਪਹੁੰਚ ਗਏ, ਜਿੱਥੇ ਭਾਈ ਆਗਿਆ ਰਾਮ ਜੀ, ਭਾਈ ਸਦਾਨੰਦ ਜੀ, ਭਾਈ ਗੁਰਦਿੱਤਾ ਜੀ ਅਤੇ ਭਾਈ ਉਦੇ ਜੀ ਪਹਿਲਾਂ ਹੀ ਮੌਜੂਦ ਸਨ, ਜੋ ਦਿੱਲੀ ਦੀਆਂ ਘਟਨਾਵਾਂ ਤੇ ਨਜ਼ਰ ਰੱਖ ਰਹੇ ਸਨ। ਸਮਾਂ ਵਿਚਾਰ ਕੇ ਚਾਂਦਨੀ ਚੌਂਕ ਦੇ ਕੋਤਵਾਲ ਖਵਾਜਾ ਅਬਦੁੱਲਾ ਅਤੇ ਔਰੰਗਜ਼ੇਬ ਦੀ ਪੁੱਤਰੀ ਬੀਬੀ ਜ਼ੇਬੁਨਿਸਾ ਦੀ ਮਦਦ ਨਾਲ ਦਸਵੇਂ ਪਾਤਸ਼ਾਹ ਦਾ ਪੱਤਰ ਨੌਵੇਂ ਪਾਤਸ਼ਾਹ ਤੱਕ ਜੇਲ੍ਹ ਵਿੱਚ ਪਹੁੰਚਾ ਦਿੱਤਾ ਗਿਆ। ਭਾਈ ਜੈਤਾ ਜੀ ਦੇ ਨਾਨਾ ਪੰਡਤ ਸ਼ਿਵ ਨਾਰਾਇਣ ਜੀ ਅਤੇ ਤਾਇਆ ਭਾਈ ਆਗਿਆ ਰਾਮ ਜੀ ਦੀ ਸਰਕਾਰੇ ਦਰਬਾਰੇ ਵਾਕਫੀਅਤ ਸੀ। ਇਸ ਕਰਕੇ ਉਹਨਾਂ ਦੀਆਂ ਸਰਗਰਮੀਆਂ ਤੇ ਕਿਸੇ ਨੂੰ ਸ਼ੱਕ ਨਹੀਂ ਸੀ। ਸੋ ਸੰਗਤ ਜੀ, ਵੀਡੀਓ ਲੰਮੀ ਬਹੁਤ ਹੋ ਜਾਣੀ ਆ। ਸੋ ਬਾਕੀ ਰਹਿੰਦਾ ਇਤਿਹਾਸ ਅਗਲੀ ਵੀਡੀਓ ਦੇ ਵਿੱਚ ਆਪਾਂ ਸਰਵਣ ਕਰਾਂਗੇ। ਇਹ ਇੱਕ ਸੰਖੇਪ ਝਾਤ ਆ ਇਤਿਹਾਸ ਤੇ। ਇਤਿਹਾਸ ਬੜਾ ਵਿਸ਼ਾਲ ਆ, ਇੱਕ, ਦੋ, ਚਾਰ ਰਾਤਾਂ ਵਿੱਚ ਜਾਂ ਦਿਨਾਂ ਵਿੱਚ ਵੀ ਨਹੀਂ ਪੜ੍ਹਿਆ ਜਾ ਸਕਦਾ, ਐਡਾ ਵਿਸ਼ਾਲ ਇਤਿਹਾਸ ਆ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਅਗਲੀ ਵੀਡੀਓ ਦੇ ਵਿੱਚ ਜ਼ਰੂਰ ਬਾਕੀ ਰਹਿੰਦਾ ਇਤਿਹਾਸ ਸਰਵਣ ਕਰਿਓ।